ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਅਸੀਂ ਵਿਸ਼ਾ ਆਰੰਭ ਕੀਤਾ ਸੀ, ਏਕਸ ਬਿਨ ਸਭ ਧੰਧ ਹੈ, ਸਭ ਮਿਥਿਆ ਮੋਹ ਮਾਇ। ਤੇ ਇਹ ਗੱਲ ਸਮਝੀ ਸੀ ਕਿ ਸੰਸਾਰ ਤੇ ਬੰਦਾ ਆਇਆ ਹੈ ਇੱਕ ਪਰਮਾਤਮਾ ਨਾਲ ਚਿੱਤ ਜੋੜਨ ਵਾਸਤੇ, ਪਰ ਬੰਦਾ ਆ ਕੇ ਸੰਸਾਰ ਦੇ ਕੰਮਾਂ 'ਚ, ਝਮੇਲਿਆਂ ਵਿੱਚ, ਮੋਹ ਮਾਇਆ ਵਿੱਚ ਐਸਾ ਉਲਝਦਾ ਹੈ ਕਿ ਜੀਵਨ ਦਾ ਅਸਲੀ ਮਨੋਰਥ ਭੁੱਲ ਹੀ ਜਾਂਦਾ ਹੈ। ਤੇ ਇਹ ਸ਼ਬਦ ਮੁੜ ਕੇ ਇਹ ਗੱਲ ਦ੍ਰਿੜ ਕਰਾਉਂਦਾ ਸੀ, ਮੇਰੇ ਮਨ ਏਕਸ ਸਿਉ ਚਿਤ ਲਾਏ, ਇੱਕ ਪਰਮਾਤਮਾ ਚਿੱਤ ਜੋੜ, ਏਕਸ ਬਿਨ ਸਭ ਧੰਧ ਹੈ, ਸਭ ਮਿਥਿਆ ਮੋਹ ਮਾਏ। ਸਭ ਮਿਥਿਆ ਹੋਇਆ ਮੋਹ ਮਾਇਆ ਹੈ ਜਿਹਦੇ ਵਿੱਚ ਤੂੰ ਜੁੜਿਆ ਹੋਇਆ ਭਾਈ। ਇੱਕ ਪਰਮਾਤਮਾ ਬਿਨਾਂ ਤੇਰਾ ਇਹ ਚੀਜ਼ਾਂ ਕਿਸੇ ਕੰਮ ਨਹੀਂ ਆਉਣ ਵਾਲੀਆਂ ਜੋ ਜੀਵਨ ਦਾ ਮਕਸਦ ਹੈ ਉਹਦੇ ਵਿੱਚ। ਠੀਕ ਹੈ, ਜਿੰਨੀ ਦੇਰ ਤੂੰ ਜਿਉਂਦਾ ਹੈ, ਇੰਨੀ ਦੇਰੀ ਇਹ ਸੰਸਾਰਿਕ ਪਦਾਰਥ ਤੇਰੇ ਕੰਮ ਆਉਂਦੇ ਨੇ, ਤੇਰੀ ਲੋੜ ਵੀ ਹੈ, ਤੇਰੀ ਜ਼ਰੂਰਤ ਵੀ ਹੈ, ਪਰ ਤੇਰਾ ਮਨੋਰਥ ਕੇਵਲ ਇਸ ਜ਼ਿੰਦਗੀ ਨੂੰ ਜੀਂਦਿਆਂ ਰੱਖਣਾ ਹੀ ਨਹੀਂ ਹੈ। ਇਸ ਸਰੀਰ ਨੂੰ ਜੀਵਤ ਰੱਖਣਾ, ਇਸ ਨੂੰ ਸਿਹਤਮੰਦ ਰੱਖਣਾ, ਬਸ ਇਤਨਾ ਹੀ ਤੇਰਾ ਜੀਵਨ ਦਾ ਜੋ ਲਕਸ਼ ਨਹੀਂ ਹੈ। ਤੇਰੇ ਜੀਵਨ ਦਾ ਲਕਸ਼ ਹੈ, ਤੂੰ ਜੋਤ ਰੂਪ ਹੈ, ਨੂਰੀ ਹੈ, ਤੇ ਨੂਰੀ ਤੂੰ ਇਸ ਖਾਕੀ ਸਰੀਰ 'ਚ ਬੈਠਾ ਹੈ, ਖਾਕੀ ਤੂੰ ਮੁੜ ਨੂਰੀ ਹੋ ਜਾਣਾ, ਇਹ ਤੇਰੇ ਜੀਵਨ ਦਾ ਮਕਸਦ ਹੈ। ਉਹਦੇ ਲਈ ਜਿਹੜੀ ਨਾਮ ਦੀ ਕਮਾਈ ਹੈ, ਧਰਮ ਦੀ ਕਮਾਈ ਹੈ, ਉਹ ਤੈਨੂੰ ਕਰਨੀ ਪੈਣੀ ਹੈ। ਉਹਦੇ ਬਗੈਰ ਇਹ ਸਾਰਾ ਕੁਝ ਸਿਰਫ ਧੰਦਾ ਹੀ ਬਣ ਕੇ ਰਹਿ ਜਾਏਗਾ। ਜ਼ਿੰਦਗੀ ਖਤਮ ਤੇ ਧੰਦੇ ਵੀ ਖਤਮ, ਤੇ ਲਾਭ ਕੋਈ ਪ੍ਰਾਪਤ ਨਾ ਹੋਇਆ, ਮੁੜ ਪਤਾ ਨਹੀਂ ਕਿਹੜੀਆਂ ਜੂਨਾਂ ਹੀ ਭਟਕਣਾ ਪਏ। ਮਾਇਆ ਮੋਹ ਸਭੋ ਜਗ ਬਾਂਧਾ, ਸਾਰਾ ਸੰਸਾਰ ਹੀ ਮਾਇਆ ਦੇ ਝੂਠੇ ਬੰਧਨਾਂ ਵਿੱਚ ਬੱਧਾ ਹੋਇਆ ਹੈ। ਹਉਮੈ ਪਚੈ ਮਨਮੁਖ ਮੂੰਹ ਰਾਖਾ। ਇਹ ਹਉਮੈ ਵਿੱਚ ਬੰਦਾ ਆਪਣੇ ਆਪ ਨੂੰ ਖੁਆਰ ਕਰ ਰਿਹਾ, ਖਤਮ ਕਰ ਰਿਹਾ, ਮਨਮੁਖ ਬਣ ਕੇ ਮੂੰਹ ਰਾਖਾ, ਆਪਣਾ ਮੂੰਹ ਰੱਖ ਕੇ ਹੀ ਚੱਲਦਾ ਹਮੇਸ਼ਾ। ਜੋ ਗੱਲ ਆਪ ਪਸੰਦ ਹੈ ਉਹੀ ਕਰਦਾ ਹੈ, ਗੁਰੂ ਦੇ ਗੱਲ ਦੀ ਲਾਜ ਨਹੀਂ ਰੱਖਦਾ, ਗੁਰੂ ਦੀ ਗੱਲ ਦਾ ਜੋ ਅਮਲ ਉਹ ਨਹੀਂ ਕਰਦਾ। ਗੁਰੂ ਨਾਨਕ ਬਾਂਹ ਪਕੜ ਹਮ ਰਾਖਾ। ਤੇ ਜਿਨ੍ਹਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਦਾ ਆਸਰਾ ਮਿਲਿਆ, ਮਾਨੋ ਗੁਰੂ ਨਾਨਕ ਨੇ ਬਾਂਹ ਫੜ ਕੇ ਉਹਨਾਂ ਨੂੰ ਇਸ ਦੂਜੇ ਭਾਵ ਤੋਂ, ਮੋਹ ਮਾਇਆ ਤੋਂ, ਝੂਠੇ ਧੰਦੇ ਮੋਹ ਤੋਂ ਮੁਕਤ ਕਰ ਲਿਆ। ਗੁਰੂ ਪੰਚਮ ਪਾਤਸ਼ਾਹ ਕਹਿੰਦੇ ਨੇ ਵੀ ਇਨਸਾਨ ਦੀ ਹਾਲਤ ਹੈ ਕਿ ਕੌਡੀ ਬਦਲੇ ਤਿਆਗੈ ਰਤਨ। ਇਹ ਸੰਸਾਰੀ ਕੌਡੀਆਂ ਧਨ ਦੌਲਤ ਪਿੱਛੇ ਆਪਣਾ ਮਨੁੱਖਾ ਜੀਵਨ ਜੋ ਬਹੁਤ ਕੀਮਤੀ ਹੈ, ਇਹਨੂੰ ਇਹਦਾ ਜੀਵਨ ਦਾ ਮਨੋਰਥ ਤਿਆਗ ਰਿਹਾ ਹੈ। ਛੋੜ ਜਾਏ ਤਾਹੂ ਕਾ ਜਤਨ, ਜਿਹੜੀਆਂ ਚੀਜ਼ਾਂ ਛੱਡ ਜਾਣੀਆਂ ਨੇ ਉਹਨਾਂ ਲਈ ਦਿਹਾੜੀ ਰਾਤ ਸਾਰਾ ਯਤਨ, ਸਾਰੀ ਮਿਹਨਤ ਕਰੀ ਜਾਂਦਾ ਹੈ। ਸੋ ਸੰਚੈ, ਉਹ ਚੀਜ਼ਾਂ ਇਕੱਠੀਆਂ ਕਰੀ ਜਾ ਰਿਹਾ। ਸੋ ਸੰਚੈ ਜੋ ਹੋਛੀ ਬਾਤ, ਜਿਹੜੀਆਂ ਚੀਜ਼ਾਂ ਹੋਛੀਆਂ ਨੇ, ਜਿਨ੍ਹਾਂ ਦਾ ਸੰਗ ਸਾਥ ਹੋਛਾ ਹੈ, ਨਿਭਣ ਵਾਲਾ ਨਹੀਂ, ਉਹਨਾਂ ਨੂੰ ਸੰਚਦਾ, ਇਕੱਠੀਆਂ ਕਰਦਾ ਫਿਰਦਾ। ਮਾਇਆ ਮੋਹਿਆ ਟੇਢੋ ਜਾਤ। ਫਿਰ ਇਹ ਜਦੋਂ ਮਾਇਆ ਇਕੱਤਰ ਹੋ ਜਾਂਦੀ ਹੈ ਬਹੁਤੀ, ਚਾਰ ਪੈਸੇ ਆ ਜਾਂਦੇ, ਫਿਰ ਟੇਢਾ ਮੇਢਾ ਹੋ ਕੇ ਚੱਲਦਾ, ਫਿਰ ਇਹਦੇ ਵਿੱਚ ਘਮੰਡ, ਹੰਕਾਰ, ਦੂਜੇ ਨੂੰ ਸਮਝਦਾ ਹੀ ਕੱਖ ਨਹੀਂ। ਅਭਾਗੇ ਤੇ ਲਾਜ ਨਹੀਂ, ਇਹ ਮੰਦੇ ਭਾਗਾਂ ਵਾਲੇ ਇਨਸਾਨ ਆ, ਜਿਹੜਾ ਤੂੰ ਇਸ ਪਾਸੇ ਪਿਆ, ਤੈਨੂੰ ਸ਼ਰਮ ਹੀ ਨਹੀਂ, ਤੈਨੂੰ ਲਾਜ ਹੀ ਨਹੀਂ। ਸੁਖ ਸਾਗਰ ਪੂਰਨ ਪਰਮੇਸ਼ਰ ਹਰ ਨਾ ਚੇਤਿਓ ਮਨ ਮਾਹੀ। ਇਹ ਤੈਨੂੰ ਸ਼ਰਮ ਵਾਲੀ ਗੱਲ ਹੈ ਤੇਰੇ ਵਾਸਤੇ ਕਿ ਜਿਹੜਾ ਸੁੱਖਾਂ ਦਾ ਅਸਲੀ ਸਾਗਰ ਹੈ, ਜਿਹਦੇ ਦਿੱਤਾ ਸੁੱਖਾਂ, ਜਿਹਦੀਆਂ ਦਿੱਤੇ ਪਦਾਰਥ, ਜਿਹਦੇ ਦਿੱਤੇ ਧਨ ਦੌਲਤ ਦੇ ਕਾਰਨ ਤੂੰ ਹੰਕਾਰਿਆ ਪਿਆ, ਉਹ ਪੂਰਨ ਪਰਮੇਸ਼ਰ ਹੈ ਜੋ ਹਰ ਨਾ ਚੇਤਿਓ ਮਨ ਮਾਹੀ, ਉਹ ਤੇ ਤੂੰ ਆਪਣੇ ਮਨ ਵਿੱਚ ਚੇਤਾ ਨਹੀਂ ਕੀਤਾ ਤੇ ਤੂੰ ਇਹ ਝੂਠੀ ਮਾਇਆ ਇਕੱਤਰ ਕਰਦਾ ਰਿਹਾ, ਜਿਹੜੀ ਕਿ ਤੇਰੀ ਬੜੀ ਥੋੜੀ ਲੋੜ ਸੀ, ਜ਼ਿੰਦਗੀ ਦੀ ਲੋੜ ਬੜੀ ਥੋੜੀ ਸੀ, ਪਰ ਤੂੰ ਰਜਿਆ ਨਹੀਂ, ਤ੍ਰਿਸ਼ਨਾ ਦੇ ਕਾਰਨ ਤੂੰ ਇਸੇ ਨੂੰ ਸੰਚੀ ਜਾ ਰਿਹਾ ਤੇ ਇਹ ਫਿਰ ਤੈਨੂੰ ਵਿੱਚ ਇਤਨਾ ਹੰਕਾਰ ਪੈਦਾ ਕਰਦੀ ਹੈ। ਫਿਰ ਤੂੰ ਕਹਿੰਦੇ ਹੂੰ ਬੰਧੂ ਹੂੰ ਸਾਧੂ ਬੈਰ, ਹਮਰੀ ਭੂਮ ਕੌਣ ਘਾਲੈ ਪੈਰ। ਇਹ ਮੇਰਾ ਘਰ, ਇਹ ਮੇਰਾ ਦਰ, ਇਹ ਮੇਰੀ ਭੂਮੀ, ਇਹ ਮੇਰੀ ਫੈਕਟਰੀ, ਇਹ ਮੇਰਾ ਕਾਰਖਾਨਾ, ਇੱਥੇ ਕਿਹੜਾ ਜੰਮਿਆ ਜਿਹੜਾ ਇਹਦੇ 'ਚ ਆ ਕੇ ਕੋਈ ਆਪਣਾ ਦਖਲ ਦੇ ਸਕਦਾ ਹੈ? ਸਭ ਕੁਝ ਮੇਰਾ ਹੈ। ਇਹ ਮੇਰਾ ਮੇਰਾ ਕਰਦੇ ਤੇਰੀ ਜ਼ਿੰਦਗੀ ਚਲੀ ਜਾਂਦੀ ਹੈ, ਪਰ ਜੀਵਨ ਦਾ ਮਨੋਰਥ ਪੂਰਾ ਨਹੀਂ ਹੁੰਦਾ। ਕਹਾ ਨਰ ਗਰਬ ਥੋਰੀ ਬਾਤ। ਇਹ ਬੰਦਿਆ, ਕਿਹੜੀ ਥੋੜੀ ਜਿਹੀ ਗੱਲੋਂ ਤੂੰ ਇਤਨਾ ਗਰਬਿਆ ਹੋਇਆ, ਹੰਕਾਰਿਆ ਹੋਇਆ? ਮਣ ਦਸ ਨਾਜ ਟਕਾ ਚਾਰ ਗਾਂਠੀ ਐਂਡੋ ਟੇਂਡੋ ਜਾਤ। ਥੋੜਾ ਬਹੁਤਾ ਕਿਤੇ ਅਨਾਜ ਘਰ ਆ ਗਿਆ, ਥੋੜਾ ਬਹੁਤਾ ਧਨ ਦੌਲਤ ਆ ਗਿਆ ਤੇ ਤੂੰ ਐਂਡਾ ਟੇਢਾ ਹੋ ਕੇ ਜਾ ਰਿਹਾ। ਬਹੁਤ ਪ੍ਰਤਾਪ ਗਊ ਸੋ ਪਾਏ ਦੋ ਲੱਖ ਟਕਾ ਬਰਾਤ। ਜੇ ਕੁਝ ਗਰਾਵਾਂ ਦੀ, ਕੁਝ ਪਿੰਡਾਂ ਦੀ ਤੈਨੂੰ ਮਾਲਕੀ, ਉਹਨਾਂ ਦੀ ਤੈਨੂੰ ਬਾਦਸ਼ਾਹਤ ਮਿਲ ਜਾਏ ਜਾਂ ਕਿਸੇ ਮੁਲਕ ਦੀ ਬਾਦਸ਼ਾਹਤ ਮਿਲ ਜਾਏ ਤੇ ਤੂੰ ਉਹਦੇ 'ਚ ਇਤਨਾ ਮਸਤਿਆ ਹੋਇਆ ਹੈ। ਦਿਵਸ ਚਾਰ ਕੀ ਕਰੋ ਸਾਹਿਬੀ, ਜੈਸੇ ਬਨ ਹਰ ਪਾਤ। ਜਿਵੇਂ ਜੰਗਲ ਦੇ ਰੁੱਖਾਂ ਨਾਲ ਪੱਤਰ ਡਿੱਗਦੇ ਨੇ, ਮੁੜ ਕੇ ਜੁੜਦੇ ਨਹੀਂ, ਇਸ ਤਰ੍ਹਾਂ ਚਾਰ ਦਿਨਾਂ ਦੀ ਤੇਰੀ ਇਹ ਸਾਹਿਬੀ ਹੈ, ਇਹ ਤੇਰੀ ਮਾਲਕੀ ਹੈ, ਫਿਰ ਇਹ ਸਭ ਕੁਝ ਤੇਰੇ ਹੱਥੋਂ ਝੜ ਜਾਣਾ ਜੰਗਲ ਦੇ ਪੱਤਰਾਂ ਦੀ ਤਰ੍ਹਾਂ। ਨਾ ਕੋ ਲੈ ਆਇਓ ਇਹ ਧਨ, ਨਾ ਕੋ ਲੈ ਜਾਤ। ਇਹ ਜਿਸ ਧਨ ਦਾ ਤੂੰ ਮਾਣ ਕਰਦੇ, ਨਾ ਕੋਈ ਨਾਲ ਲੈ ਕੇ ਆਇਆ ਤੇ ਨਾ ਕੋਈ ਨਾਲ ਲੈ ਕੇ ਗਿਆ ਅਜੇ ਤੱਕ। ਰਾਵਣ ਹੋਤੇ ਅਧਿਕ ਛਤਰਪਤ ਖਿਨ ਮੈਂ ਗਏ ਬਿਲਾਤ। ਰਾਵਣ ਜੈਸੇ ਬੜੇ ਬੜੇ ਛਤਰਪਤੀ ਰਾਜੇ, ਸੋਨੇ ਦੀ ਲੰਕਾ ਵਾਲੇ, ਉਹ ਵੀ ਸੰਸਾਰ ਤੋਂ ਖਾਲੀ ਹੱਥੀ ਚਲੇ ਗਏ, ਉਹ ਬਿਲਕਦੇ ਹੀ ਚਲੇ ਗਏ। ਉਹਨਾਂ ਨੂੰ ਕੱਲ ਕੁਝ ਪੱਲੇ ਨਾ ਪਿਆ, ਨਾ ਸ਼ਕਤੀ ਕੰਮ ਆਈ, ਨਾ ਤਾਕਤ ਕੰਮ ਆਈ, ਨਾ ਕੁਝ ਵੀ ਬਲ ਕੋਈ ਕੰਮ ਨਾ ਆਇਆ। ਇਸ ਲਈ ਬਾਈ ਇੱਕ ਚੀਜ਼ ਸਮਝ ਕੇ, ਜਿਵੇਂ ਕਬੀਰ ਜੀ ਕਹਿੰਦੇ, ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤਨ ਵੀ ਤੇਰਾ, ਧਨ ਵੀ ਤੇਰਾ, ਸਭ ਕੁਝ ਤੇਰਾ। ਇਹ ਗੱਲ ਇੱਕ ਮਨ ਵਿੱਚ ਪੱਕੀ ਕਰ ਲੈ। ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੈ ਮੇਰਾ। ਬਈ ਜਿਹੜਾ ਜਿਹੜਾ ਕੁਝ ਤੇਰਾ ਦਿੱਤਾ ਹੋਇਆ, ਅਗਰ ਮੈਂ ਤੈਨੂੰ ਸੌਂਪਾਂ, ਪਿੱਛੇ ਮੇਰਾ ਕੀ ਬਚਦਾ ਹੈ? ਸਰੀਰ ਵੀ ਤੇਰਾ, ਜੀਵ ਪਿੰਡ ਸਭ ਤੇਰਾ, ਜੀਵ ਵੀ ਤੇਰਾ, ਸਰੀਰ ਵੀ ਤੇਰਾ, ਤੇ ਤੈਨੂੰ ਸੌਂਪਣ ਤੋਂ ਬਾਅਦ ਤੇਰੀਆਂ ਚੀਜ਼ਾਂ, ਮੇਰਾ ਪਿੱਛੇ ਕੀ ਬਚਦਾ ਜਿਹੜਾ ਮੈਂ ਆਪ ਬਣਾਇਆ, ਆਪ ਕਮਾਇਆ? ਇਸ ਲਈ ਬਸ ਉਸ ਦੇ ਗੁਣ ਗਾ, ਤੂੰ ਹੀ ਤੂੰ ਹੀ ਕਰ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ। ਆਪਣੀ ਅੰਦਰੀ ਹੂੰ ਜਿਹੜੀ ਹੈ, ਇਹਨੂੰ ਮੁਕਾ ਦੇ। ਜਬ ਆਪਾ ਪਰ ਪਰ ਕਾ ਮਿਟ ਗਿਆ, ਜਤ ਦੇਖੂੰ ਤਤ। ਜਦ ਤੂੰ ਆਪਣਾ ਪਰਾਇਆਪਨ ਤੇਰੇ ਚ ਮਿਟ ਜਾਏਗਾ ਕਿ ਪ੍ਰਭੂ ਕੋਈ ਹੋਰ ਹੈ, ਮੈਂ ਕੋਈ ਹੋਰ ਹਾਂ, ਇਹ ਜੀਵ ਜੰਤ ਹੋਰ ਹਨ, ਮੈਂ ਹੋਰ ਹਾਂ। ਜਦੋਂ ਇਹ ਆਪਾ ਪਰਕਾ ਤੇਰੇ ਚੋਂ ਮਿਟ ਗਿਆ, ਫਿਰ ਜਦ ਦੇਖੂੰ ਤਤ ਤੂੰ, ਜਿੱਧਰ ਵੇਖੇਗਾ ਉਧਰ ਉਹ ਪਰਮਾਤਮਾ ਹੀ ਦਿਸੇਗਾ। ਕਬੀਰ ਜੀ ਤੇ ਕਹਿੰਦੇ ਨੇ, ਮੈਂ ਜਿੱਧਰ ਵੇਖਦਾ ਮੈਨੂੰ ਤੂੰ ਹੀ ਦਿਸਦਾ ਹੈ।
ਤੋ ਇਹ ਉੱਚੀ ਆਤਮਿਕ ਅਵਸਥਾ ਜਿਹੜੀ, ਇਹਦੀ ਪ੍ਰਾਪਤੀ ਲਈ ਅਸੀਂ ਸੰਸਾਰ ਤੇ ਆਏ ਹਾਂ ਤੇ ਲੱਗੇ ਕਿਹੜੇ ਪਾਸੇ, ਕਿਹੜੀਆਂ ਚੀਜ਼ਾਂ 'ਚ ਖੁਸ਼ੀਆਂ ਲੱਭਦੇ ਪਏ ਹਾਂ? ਸੰਸਾਰੀ ਪਦਾਰਥਾਂ ਦੀ ਪ੍ਰਾਪਤੀ, ਸੰਸਾਰੀ ਸੁੱਖਾਂ ਦੀ ਪ੍ਰਾਪਤੀ, ਸੰਸਾਰੀ ਰਿਸ਼ਤੇ ਨਾਤਿਆਂ ਦੀ ਪ੍ਰਾਪਤੀ, ਲੱਖ ਖੁਸ਼ੀਆਂ ਲੱਖ ਪਾਤਸ਼ਾਹੀਆਂ ਸਮਝੀ ਸਮਝੀ ਬੈਠੇ ਹਾਂ, ਭੁਲੇਖੇ ਵਿੱਚ ਹਾਂ। ਰਾਜ ਮਿਲਕ ਜੋਬਨ ਗ੍ਰਹਿ ਸ਼ੋਭਾ ਰੂਪਵੰਤ ਜਵਾਨੀ, ਬਹੁਤ ਦਰਬ ਹਸਤੀ ਅਰ ਘੋੜੇ ਲਾਲ ਲਾਖ ਬਿਆਨੀ। ਆਗੇ ਦਰਗਾਹ ਕਾਮ ਨਾ ਆਵੇ ਛੋੜ ਚੱਲੇ ਅਭਿਮਾਨੀ। ਇਹ ਸਭ ਕੁਝ ਛੁੱਟ ਕੇ ਅਭਿਮਾਨੀ ਬੰਦਾ ਇੱਥੇ ਹੀ ਚਲਾ ਜਾਂਦਾ, ਅੱਗੇ ਕੋਈ ਕੰਮ ਨਹੀਂ ਆਉਂਦਾ। ਕਾਹੇ ਏਕ ਬਿਨਾ ਚਿਤ ਲਾਈਐ। ਇੱਕ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਚੀਜ਼ ਨਾਲ ਕਿਉਂ ਚਿੱਤ ਲਾਈਏ, ਕਿਉਂ ਮੋਹ ਪਾਈਏ? ਊਠਤ ਬੈਠਤ ਸੋਵਤ ਜਾਗਤ ਸਦਾ ਸਦਾ ਹਰ ਧਿਆਈਐ। ਬਹਿੰਦਿਆਂ ਉੱਠਦਿਆਂ ਤੁਰਦਿਆਂ ਫਿਰਦਿਆਂ ਉਸ ਪਰਮਾਤਮਾ ਪਾਸੇ ਧਿਆਨ ਜੋੜਨਾ ਚਾਹੀਦਾ। ਖਿਆਲ ਰੱਖਿਓ, ਗਿਆਨ ਕੇਵਲ ਗਿਆਨ ਜੇ। ਗਿਆਨ ਪ੍ਰਾਪਤ ਹੋ ਜਾਣਾ, ਪਰਮਾਤਮਾ ਸਾਰੇ ਪੈਸੇ ਜੀ ਸਭ ਕੁਝ ਉਹੀ ਦੇ ਰਿਹਾ ਹੈ, ਇਹ ਗੱਲ ਕਹਿਣ ਮਾਤਰ ਗਿਆਨ ਹੈ, ਪਰ ਇਹਨੂੰ ਧਿਆਨ ਵਿੱਚ ਰੱਖਣਾ, ਪ੍ਰਾਪਤੀ ਧਿਆਨ ਨਾਲ ਹੁੰਦੀ ਹੈ, ਖਾਲੀ ਗਿਆਨ ਨਾਲ ਨਹੀਂ ਹੁੰਦੀ। ਬੰਦੇ ਜਿਹੜੇ ਜ਼ਹਿਰ ਖਾਂਦੇ ਨੇ, ਉਹਨਾਂ ਨੂੰ ਗਿਆਨ ਹੁੰਦਾ ਕਿ ਇਹ ਮਾਰਦਾ, ਫਿਰ ਵੀ ਖਾਂਦੇ ਨੇ। ਜਿਹੜਾ ਗਲੇ 'ਚ ਫਾਹੀ ਪਾ ਕੇ ਫਾਂਸੀ ਲੱਗਦਾ ਹੈ, ਉਹਨੂੰ ਗਿਆਨ ਹੁੰਦਾ ਹੈ ਕਿ ਇਹ ਮੈਂ ਫਾਹੀ ਲੱਗਣ ਨਾਲ ਮੈਂ ਮਰ ਜਾਵਾਂਗਾ, ਪਰ ਗਿਆਨ ਹੁੰਦਿਆਂ ਉਸ ਗਿਆਨ ਦਾ ਕੋਈ ਲਾਭ ਨਹੀਂ ਉਠਾ ਸਕਦਾ। ਤੋ ਗਿਆਨ ਉਦੋਂ ਹੀ ਕੰਮ ਦਾ ਹੁੰਦਾ ਜਦੋਂ ਉਹ ਗਿਆਨ ਧਿਆਨ ਬਣ ਜਾਏ। ਜਿਸ ਦਾ ਗਿਆਨ ਹੈ, ਉਹਦੇ ਨਾਲ ਧਿਆਨ ਜੁੜ ਜਾਏ, ਉਹਦੇ ਨਾਲ ਸੁਰਤੀ ਜੁੜ ਜਾਏ। ਮਹਾ ਬਚਿੱਤਰ ਸੁੰਦਰ ਅਖਾੜੇ, ਰਣ ਮੇ ਜਿਤੇ ਪਵਾੜੇ, ਹੂੰ ਮਾਰੋ ਹੂੰ ਬੰਧੂ ਛੋੜੂ ਮੁਖ ਤੇ ਇਹ ਬਵਾੜੇ। ਬੰਦਾ ਜੰਗ ਜਿੱਤ ਕੇ, ਮੁਲਕ ਜਿੱਤ ਕੇ ਬਬਾੜਦਾ ਫਿਰਦਾ, ਹੰਕਾਰਿਆ ਹੰਕਾਰੀ ਬੋਲ ਬੋਲਦਾ ਫਿਰਦਾ। ਆਇਆ ਹੁਕਮ ਪਾਰਬ੍ਰਹਮ ਕਾ ਛੋੜ ਚਲਿਆ ਏਕ ਦਿਹਾੜੇ। ਪਰਮਾਤਮਾ ਜਦੋਂ ਹੁਕਮ ਦਾ ਨਾ ਇੱਕ ਦਿਨ, ਤੇ ਇਹ ਸਭ ਕੁਝ ਛੱਡ ਕੇ ਚਲਾ ਜਾਂਦਾ, ਕੁਝ ਵੀ ਨਹੀਂ। ਜਿਨ੍ਹਾਂ ਚੀਜ਼ਾਂ ਲਈ ਇਹ ਇੰਨੇ ਬਬਲੀਆਂ ਮਾਰਦਾ ਰਿਹਾ, ਅੱਜ ਕੋਈ ਚੀਜ਼ ਕਿਸੇ ਕੰਮ ਦੀ ਨਹੀਂ। ਕਰਮ ਧਰਮ ਜੁਗਤ ਬੋ ਕਰਤਾ ਕਰਨਾ ਹਾਰ ਨਾ ਜਾਣੈ। ਹੋਰ ਕਰਮ ਧਰਮ ਜੁਗਤੀਆਂ ਬੜੀਆਂ ਸਾਧੀ ਜਾਂਦਾ, ਪਰ ਉਸ ਕਰਨਹਾਰ ਪਰਮਾਤਮਾ ਦੇ ਬਾਰੇ ਕੋਈ ਗਿਆਨ ਨਹੀਂ। ਉਪਦੇਸ਼ ਕਰਾ ਆਪ ਨਾ ਕਮਾਵੇ, ਤਤ ਸ਼ਬਦ ਨਾ ਪਛਾਣੈ। ਲੋਕਾਂ ਨੂੰ ਉਪਦੇਸ਼ ਕਰਦਾ ਫਿਰਦਾ, ਆਪ ਤਤ ਗਿਆਨ ਦੀ ਕੋਈ ਸੋਝੀ ਨਹੀਂ। ਅੱਜ ਸੰਸਾਰ ਤੇ ਧਾਰਮਿਕ ਲਾਈਨ ਤੇ ਪਏ ਹੋਏ ਬਹੁਤੀ ਦੁਨੀਆ ਉਪਦੇਸ਼ ਕਰਨ ਵਾਲੀ ਹੈ। ਉਹਨਾਂ ਉਪਦੇਸ਼ਾਂ ਨੂੰ ਆਪ ਆਪਣੇ ਜੀਵਨ ਵਿੱਚ ਅਮਲੀ ਜਾਮਾ ਪਹਿਰਾਉਣ ਵਾਲੇ ਬੜੇ ਘੱਟ ਨੇ। ਇਸ ਲਈ ਇਸ ਭੇਖ ਵਿੱਚ ਵੀ ਟੁਰੇ ਪਏ ਲੋਕ ਜਿਹੜੇ ਨੇ, ਉਹ ਵੀ ਅਗਿਆਨੀਆਂ ਵਾਲੀ ਕਰਮ ਜਿਹੜੇ ਕਰਦੇ ਨਜ਼ਰ ਆਉਂਦੇ ਨੇ। ਨਾਂਗਾ ਆਇਆ ਨਾਂਗੇ ਜਾਸੀ, ਜਿਉ ਹਸਤੀ ਖਾਕ ਛਾਣੈ। ਖਾਲੀ ਹੱਥ ਬੰਦਾ ਆਇਆ ਤੇ ਖਾਲੀ ਹੱਥ ਹੀ ਵਾਪਸ ਚਲਾ ਜਾਂਦਾ। ਜਿਵੇਂ ਹਾਥੀ ਨੂੰ ਜਿੰਨਾ ਮਰਜ਼ੀ ਨਵਾ ਧੁਆ ਲਈਏ, ਫਿਰ ਉਹ ਮਿੱਟੀ 'ਚ ਸੁੰਡ ਮਾਰ ਕੇ ਸਾਰੀ ਮਿੱਟੀ ਆਪਣੇ ਤੇ ਪਾ ਲੈਂਦਾ। ਸੰਤ ਸੱਜਣ ਸੁਣੋ ਸਭ ਮੀਤਾ, ਝੂਠਾ ਇਹ ਪਸਾਰਾ। ਇਹ ਸਾਰਾ ਪਸਾਰਾ ਝੂਠਾ ਹੈ, ਏਕਸ ਬਿਨ ਸਭ ਧੰਧ ਹੈ। ਮੇਰੀ ਮੇਰੀ ਕਰ ਕੇ ਡੂਬੇ, ਖੱਪ ਖੱਪ ਮੋਏ ਗਵਾਰਾ। ਜਿਹੜੇ ਇਹ ਮੇਰੀ ਮੇਰੀ ਕਰਕੇ ਖੱਪ ਖੱਪ ਕੇ ਖਤਮ ਹੋ ਗਏ, ਉਹ ਗਵਾਰ ਹਨ। ਗੁਰੂ ਜੀ ਉਹਨੂੰ ਗਵਾਰ ਸਮਝਦੇ ਨੇ। ਪੜ੍ਹਿਆ ਲਿਖਿਆ ਹੋ ਕੋਈ ਬੰਦਾ ਗਵਾਰ ਹੀ ਹੈ, ਜੇ ਇਸ ਸੰਸਾਰ ਲਈ ਉਹ ਖੱਪਦਾ, ਲੋਕਾਂ ਨੂੰ ਖਪਾਉਂਦਾ ਫਿਰਦਾ। ਗੁਰ ਮਿਲੇ ਨਾਨਕ ਨਾਮ ਧਿਆਇਆ, ਸਾਚ ਨਾਮ ਨਿਸਤਾਰਾ। ਨਿਸਤਾਰਾ ਸੱਚੇ ਨਾਮ ਵਿੱਚ ਹੈ। ਜੀਵਨ ਦੀ ਸਫਲਤਾ ਸੱਚੇ ਨਾਮ ਦੀ ਪ੍ਰਾਪਤੀ ਵਿੱਚ ਹੈ।
ਗੁਰ ਮਿਲ ਨਾਨਕ ਨਾਮ ਧਿਆਏ। ਤੇ ਗੁਰੂ ਨੂੰ ਮਿਲ ਕੇ ਇਹ ਨਾਮ ਧਿਆਇਆ ਜਾ ਸਕਦਾ ਹੈ, ਇਹ ਵੀ ਮਨ ਮਰਜ਼ੀ ਨਾਲ ਨਹੀਂ ਧਿਆਨ ਹੁੰਦਾ। ਤੇ ਖਾਲੀ ਖਾਣ ਪੀਣ ਮੌਜਾਂ ਮਸਤੀਆਂ ਦੁਨੀਆਦਾਰੀ ਦੇ ਦੂਜੇ ਭਾਵ ਵਿੱਚ ਬੰਦਾ ਮਸਤ ਹੋਇਆ ਜਿਹੜਾ, ਉਹਦੇ ਲਈ ਗੁਰੂ ਪਾਤਸ਼ਾਹ ਕਹਿੰਦੇ ਨੇ, ਕਿਆ ਖਾਧੈ ਕਿਆ ਪਹਿੰਦਾ ਹੋਏ ਜੋ ਮਨ ਨਹੀਂ ਸੱਚਾ ਸੋਏ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ, ਕਿਆ ਕੱਪੜ ਕਿਆ ਸੇਜ ਸੁਖਾਲੀ, ਕੀਜੇ ਭੋਗ ਬਿਲਾਸ। ਕਿਆ ਲਸ਼ਕਰ ਕਿਆ ਨੇਬ ਖਵਾਸੀ, ਆਵੈ ਮਹਿਲੀਂ ਵਾਸ। ਜੇ ਸਾਡੇ ਅੱਗੇ ਪਿੱਛੇ ਫੌਜਾਂ ਵੀ ਫਿਰਦੀਆਂ ਹੋਣ, ਅਸੀਂ ਬੜੇ ਵੱਡੇ ਕੋਈ ਜਰਨੈਲ ਬਾਦਸ਼ਾਹ ਹੋਈਏ, ਤਾਂ ਵੀ ਕੀ ਹੋ ਗਿਆ? ਨਾਨਕ ਸੱਚੇ ਨਾਮ ਬਿਨ ਸਭੇ ਢੋਲ ਵਿਨਾਸ਼। ਪਰਮਾਤਮਾ ਦਾ ਨਾਮ ਪੱਲੇ ਨਹੀਂ, ਇਹ ਦੂਰ ਦੇ ਢੋਲ ਸੁਹਾਵਣੇ ਜਿਵੇਂ ਲੱਗਦੇ ਨੇ ਨਾ, ਇਹ ਇਸ ਤਰ੍ਹਾਂ ਹੀ ਨੇ ਇਸ ਦੁਨੀਆ ਵਿੱਚ ਜਿਹੜੇ ਪਦਾਰਥ, ਦੁਨੀਆ ਵਿੱਚ ਜਿਹੜੇ ਸੁੱਖ, ਦੁਨੀਆ ਵਿੱਚ ਜਿਹੜੀਆਂ ਮੌਜਾਂ ਨੇ, ਇਹ ਸਦੀਵ ਕਾਲ ਸੁੱਖ ਨਹੀਂ ਦੇ ਸਕਦੀਆਂ, ਸਦੀਵ ਕਾਲ ਆਨੰਦ ਨਹੀਂ ਦੇ ਸਕਦੀਆਂ। ਬੜੇ ਬੜੇ ਮੰਨੇ ਪਰਮੰਨੇ ਰਾਜੇ ਮਹਾਰਾਜੇ ਆਖਰ ਤੇ ਬੜੇ ਆਤੁਰ ਹੋਏ, ਬੜੇ ਲਾਚਾਰ ਹੋਏ। ਸਿਕੰਦਰ ਵਰਗਿਆਂ ਨੇ ਲਾਸਟ ਉੱਪਰ ਆਪਣੀ ਜ਼ਿੰਦਗੀ ਦੀ ਬੜੀ ਭਾਰੀ ਮਜਬੂਰੀ ਵਿੱਚ ਉਸਨੇ ਆਪਣੀ ਜ਼ਿੰਦਗੀ ਖਤਮ ਹੋਈ ਔਰ ਬੜਾ ਤੜਪਿਆ ਕਿ ਮੈਂ ਬਚ ਜਾਵਾਂ, ਪਰ ਕਈ ਮਣ ਸੋਨਾ ਚਾਂਦੀ ਉਸਦਾ ਕੁਝ ਨਹੀਂ ਸਵਾਰ ਸਕੇ। ਤੋ ਜੇ ਅਸੀਂ ਧਰਮੀ ਬਣ ਜਾਈਏ, ਕੋਈ ਇਹ ਨਹੀਂ ਹੈ ਕਿ ਗੁਰਮਤਿ ਸਾਨੂੰ ਮਨ੍ਹਾ ਕਰਦੀ ਹੈ ਵੀ ਅਸੀਂ ਚੰਗਾ ਖਾਈਏ ਨਾ, ਚੰਗਾ ਪਹਿਨੀਏ ਨਾ, ਰਾਜ ਪਾਠ ਨਾ ਮਾਣੀਏ, ਦੁਨੀਆ ਦੀ ਮੌਜ ਨਾ। ਇਹ ਸਾਰੀਆਂ ਮੌਜਾਂ ਮਸਤੀਆਂ ਵੀ ਉਸੇ ਨੇ ਬਣਾਈਆਂ ਨੇ, ਇਹ ਆਨੰਦ ਦੇ ਸਾਧਨ ਵੀ ਉਸੇ ਨੇ ਬਣਾਏ। ਸਵਾਲ ਇਹ ਉੱਠਦਾ ਹੈ ਕਿ ਇਹਨਾਂ ਆਨੰਦ ਦੇ ਸਾਧਨਾਂ ਵਿੱਚ ਇਸ ਦੂਜੇ ਭਾਵ ਪ੍ਰਭੂ ਪਿਆਰ ਛੱਡ ਕੇ ਦੂਜੇ ਪਿਆਰਾਂ ਵਿੱਚ ਫਸੇ ਹੋਏ ਅਸੀਂ ਪ੍ਰਭੂ ਨੂੰ ਕਿਉਂ ਭੁੱਲ ਜਾਂਦੇ ਹਾਂ? ਜੀਵਨ ਦਾ ਅਸਲੀ ਮਨੋਰਥ ਕਿਉਂ ਭੁੱਲ ਜਾਂਦੇ ਹਾਂ? ਜੇ ਅਸਲੀ ਮਨੋਰਥ ਵਾਲੇ ਪਾਸੇ ਵੀ ਅਸੀਂ ਚਾਲੇ ਪਾਏ ਹੋਏ ਨੇ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੇ ਇਸ ਪਾਸੇ ਵੀ ਤੁਰੀ ਜਾ ਰਹੇ ਹਾਂ, ਫਿਰ ਤੁਹਾਡੇ ਲਈ ਇਹ ਖਾਣ ਪੀਣ ਸਭ ਤੁਹਾਡੇ ਲਈ ਪਰਮਾਤਮਾ ਨੇ ਬਣਾਇਆ। ਸਾਰੀਆਂ ਸੁੱਖ ਮੌਜਾਂ ਮਾਣਦੇ ਵੀ ਅਸੀਂ ਜੇ ਆਪਣੇ ਲਕਸ਼ ਨੂੰ ਨਾ ਭੁੱਲੀਏ, ਫਿਰ ਜੀਵਨ ਸਫਲ ਹੈ। ਤੇ ਕੇਵਲ ਇੱਕੇ ਪਾਸੇ ਲੱਗੇ ਰਹਿਣਾ, ਗੁਰਬਾਣੀ ਇਸ ਤੋਂ ਸਾਨੂੰ ਵਰਜਦੀ ਹੈ। ਤਿਨ ਕਾ ਖਾਧਾ ਪਹਿੰਦਾ ਮਾਇਆ ਸਭ ਪਵਿੱਤ ਹੈ, ਜੋ ਨਾਮ ਹਰ ਰਾਤੇ। ਜਿਹੜੇ ਪਰਮਾਤਮਾ ਦੇ ਰੰਗ ਵਿੱਚ, ਪਰਮਾਤਮਾ ਦੀ ਭਗਤੀ ਦੇ ਰੰਗ ਵਿੱਚ ਆਪਣੇ ਆਪ ਨੂੰ ਰੰਗ ਕੇ ਰੱਖਦੇ ਨੇ, ਉਹਨਾਂ ਦਾ ਖਾਣਾ ਖਾਣਾ ਪੀਣਾ ਸਭ ਪਵਿੱਤਰ ਹੈ। ਉਹ ਪਰਮਾਤਮਾ ਉਹਨਾਂ ਦਾ ਖਾਣਾ ਪੀਣਾ ਮਾੜਾ ਨਹੀਂ ਗਿਣਦਾ। ਤਿਨ ਕਾ ਘਰ ਮੰਦਰ ਮਹਿਲ ਸਰਾਇ ਸਭ ਪਵਿੱਤ ਹੈ, ਜਿਨੀ ਗੁਰਮੁਖ ਸੇਵਕ ਸਿੱਖ ਅਭਿਆਗਤ ਜਾਇ ਵਰਸਾਤੇ। ਉਹਨਾਂ ਦੇ ਮਹਿਲ ਮਾੜੀਆਂ ਕੋਠੀਆਂ ਸਭ ਸ਼ੋਭਦੀਆਂ ਨੇ, ਜੇ ਉਹਨਾਂ ਵਿੱਚ ਜਾ ਕੇ ਸਤਸੰਗਤ ਕਰਨ ਵਾਲੇ ਲੋਕ, ਸਾਧ ਸੰਤ ਲੋਕਾਂ ਨੂੰ ਠਹਿਰਨ ਲਈ ਥਾਂ ਮਿਲਦੀ ਹੈ। ਤੇ ਜੇ ਨਿਕਲ ਬਾਹਰ ਬਈ ਇਹ ਮੇਰਾ ਮਹਿਲ ਹੈ, ਇੱਥੇ ਤੇਰੇ ਲਈ ਕੋਈ ਥਾਂ ਨਹੀਂ, ਜੇ ਇਹ ਸੋਚ ਹੈ ਫਿਰ ਫੇਲ ਆ। ਤੇ ਜੇ ਸਾਡੀਆਂ ਸੁੱਖ ਸੁਵਿਧਾਵਾਂ ਕਿਸੇ ਦੇ ਕੰਮ ਆਉਣ ਵਾਲੀਆਂ ਨੇ, ਤੇ ਉਹ ਪਰਮਾਤਮਾ ਨੂੰ ਸਾਡੀਆਂ ਸੁੱਖ ਸੁਵਿਧਾਵਾਂ ਮਨਜ਼ੂਰ ਨੇ। ਤਿਨ ਕੇ ਤੂਰੇ ਜੀਨ ਖੁਰਗੀਰ ਸਭ ਪਵਿੱਤ ਹੈ, ਜਿਨੀ ਗੁਰਮੁਖ ਸਿੱਖ ਸਾਧ ਸੰਤ ਚੜ੍ਹ ਜਾਤੇ। ਉਹਨਾਂ ਦੇ ਘੋੜੇ, ਗੱਡੀਆਂ, ਕਾਰਾਂ, ਸਵਾਰੀਆਂ ਸਭ ਪਵਿੱਤਰ ਨੇ, ਜਿਨ੍ਹਾਂ ਉੱਤੇ ਅਸੀਂ ਗੁਰਸਿੱਖਾਂ ਨੂੰ ਸੇਵਾ ਬਖਸ਼ਦੇ ਹਾਂ ਉਹਨਾਂ ਦੀ, ਉਹਨਾਂ ਦੇ ਰਾਹੀਂ ਅਸੀਂ ਕੋਈ ਧਰਮ ਦੇ ਕੰਮ ਕਰਦੇ ਹਾਂ। ਤਿਨ ਕੇ ਕਰਮ ਧਰਮ ਕਾਰਜ ਸਭ ਪਵਿੱਤ ਹੈ, ਜੋ ਬੋਲੇ ਹਰ ਹਰ ਰਾਮ ਨਾਮ ਹਰ ਸਾਤੇ। ਉਹਨਾਂ ਦੇ ਕਰਮ ਧਰਮ ਸਾਰੇ ਪਵਿੱਤਰ ਹਨ।
ਜਿਨ੍ਹਾਂ ਦੇ ਬੋਲਾਂ ਵਿੱਚ, ਜਿਨ੍ਹਾਂ ਦੇ ਅਮਲਾਂ ਵਿੱਚ, ਜਿਨ੍ਹਾਂ ਦੇ ਸੋਚ ਵਿੱਚ ਪਰਮਾਤਮਾ ਦੇ, ਰੱਬ ਦੇ ਨਾਮ ਦਾ ਰੰਗ ਹੈ। ਜਿਨ ਕੈ ਪੋਤੈ ਪੁੰਨ ਹੈ, ਸੇ ਗੁਰਮੁਖ ਸਿੱਖ ਗੁਰੂ ਪੈ ਜਾਤੇ। ਜਿਹੜੇ ਆਪਣੇ ਗੁਰੂ ਦੇ ਹੁਕਮਾਂ ਅਨੁਸਾਰ ਤੁਰਦੇ ਨੇ, ਗੁਰੂ ਵਰਗੇ ਹੋ ਜਾਂਦੇ ਨੇ, ਗੁਰੂ ਪੈ ਜਾਤੇ, ਉਹਨਾਂ ਦਾ ਕੀਤਾ ਹੋਇਆ ਦਾਨ ਪੁੰਨ ਵੀ ਸਫਲ ਹੈ, ਉਹਨਾਂ ਦੀ ਕੀਤਾ ਹੋਈ ਸੇਵਾ ਵੀ ਸਫਲ ਹੈ। ਤੇ ਜੇ ਖੁਦਗਰਜ਼ੀ ਵਿੱਚ ਕੋਈ ਸੇਵਾ ਕਰੀ ਜਾ ਰਹੇ ਹਾਂ, ਨਾਮ ਨਾਲੋਂ ਟੁੱਟੇ ਹੋਏ, ਤੇ ਉਹ ਵੀ ਕਰਮ ਕਾਂਡ ਹੀ ਬਣ ਜਾਂਦਾ ਹੈ। ਤੇ ਦੁਨਿਆਵੀ ਸ਼ੋਹਰਤਾਂ ਵਧਾਈ ਫਿਰਦੇ ਹਾਂ। ਜਪਜੀ ਸਾਹਿਬ ਵਿੱਚ ਰੋਡ ਪਰ ਰੋਜ਼ ਪੜ੍ਹਦੇ ਹਾਂ, ਜੇ ਜੁਗ ਚਾਰੇ ਆਰਜਾ ਹੋਰ ਦੁਸੁਨੀ ਹੋਏ, ਨਵਾਂ ਖੰਡਾਂ ਵਿਜਾਨੀਆਂ ਨਾਪ ਚਲਾ ਸਭ ਕੋਈ। ਚਾਰ ਯੁੱਗਾਂ ਜਿੰਨੀ ਉਮਰ ਹੋ ਜਾਏ, ਹੋਰ ਦਸ ਗੁਣੀ ਹੋ ਜਾਏ, ਸਾਰੀ ਪ੍ਰਿਥਵੀ ਤੇ ਸਾਡੀ ਸ਼ੋਭਾ ਮਾਣ ਸਤਿਕਾਰ ਹੋ ਜਾਏ। ਚੰਗਾ ਨਾਉ ਰਖਾਈ ਕੈ ਜਸ ਕੀਰਤ ਜਗ ਲਏ, ਇਤਨਾ ਨਾਮਨਾ ਖੱਟ ਲਈਏ ਕਿ ਸਾਰਾ ਸੰਸਾਰ ਹੀ ਸਾਡਾ ਜਸ ਕੀਰਤ ਸਾਡੀ ਭਗਤੀ ਕਰਦਾ ਹੋਵੇ। ਜੇ ਤਿਸ ਨਦਰ ਨਾ ਆਵਈ ਤਾਂ ਮਾਤਰੋਂ ਪੁੱਛੈ ਕੇ। ਜੇ ਪ੍ਰਭੂ ਦੀ ਨਜ਼ਰਾਂ ਵਿੱਚ ਨਹੀਂ ਆਏ, ਉਹਦੀ ਨਜ਼ਰ ਕਰਨ ਦੇ ਪਾਤਰ ਨਹੀਂ ਬਣੇ, ਐਸਾ ਜੀਵਨ ਨਹੀਂ ਜੀਵਿਆ, ਤੇ ਫਿਰ ਉਹ ਹਾਲਤ ਹੈ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਸਾਨੂੰ ਕੀੜਿਆਂ ਵਿੱਚ ਕੀੜੇ ਸਮਾਨ ਸਮਝ ਕੇ ਪਰਮਾਤਮਾ ਸਾਡੇ ਤੇ ਦੋਸ਼ ਲਗਾ ਕੇ ਦੋਸ਼ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਪਰਮਾਤਮਾ ਦੇ ਨਿਰਗੁਣਾਂ ਨੂੰ ਵੀ ਗੁਣ ਦੇਣ ਵਾਲਾ ਹੈ, ਗੁਣਵੰਤਿਆਂ ਨੂੰ ਹੋਰ ਗੁਣਾਂ ਦੀ ਦਾਤ ਬਖਸ਼ਣ ਵਾਲਾ। ਤੇਹਾ ਕੋਈ ਨਾ ਸੁਝੇ ਜੇ ਤਿਸ ਗੁਣ ਕੋਈ ਕਰੇ। ਐਸਾ ਦੁਨੀਆ ਦਾ ਕੋਈ ਬੰਦਾ ਨਹੀਂ ਜਿਹੜਾ ਕੋਈ ਦੂਸਰੇ ਨੂੰ ਗੁਣ ਬਖਸ਼ ਸਕੇ। ਇਹ ਗੁਣ ਪਰਮਾਤਮਾ ਹੀ ਬਖਸ਼ਦਾ ਹੈ, ਕਿਉਂਕਿ ਗੁਣਵੰਤਾ ਉਹ ਹੈ, ਗੁਣ ਦਾ ਖਜ਼ਾਨਾ ਪ੍ਰਭੂ ਪਰਮਾਤਮਾ ਹੈ। ਤੋ ਉਸ ਨਾਲ ਜੁੜ ਕੇ ਆਤਮ ਗੁਣਾਂ ਵਾਲੀ ਜ਼ਿੰਦਗੀ ਜਿਉਣੀ, ਇਹ ਸਾਡੇ ਜੀਵਨ ਦਾ ਲਕਸ਼ ਹੈ। ਕੋਈ ਰੱਖ ਨਾ ਸਕੇ ਦੂਜਾ ਕੋ ਨਾ ਦਿਖਾਏ। ਕੋਈ ਦੂਜਾ ਰਾਹ ਨਹੀਂ ਦੱਸ ਸਕਦਾ, ਕੋਈ ਸਾਡਾ ਬਚਾਅ ਨਹੀਂ ਕਰ ਸਕਦਾ। ਚਾਰੇ ਕੁੰਡੋਂ ਭਾਲ ਕੇ ਆਏ ਪਿਆ ਸ਼ਰਨਾਏ। ਮੈਂ ਸਾਰਾ ਸੰਸਾਰ ਭਟਕ ਕੇ ਤੇਰੀ ਸ਼ਰਨ ਆਇਆ ਪ੍ਰਮਾਤਮਾ, ਹਰ ਪ੍ਰਕਾਰ ਦੀ ਸਹਾਇਤਾ ਤੂੰ ਹੀ ਕਰ ਸਕਦਾ। ਨਾਨਕ ਸੱਚਾ ਪਾਤਸ਼ਾਹ ਡੁੱਬਦਾ ਲਿਆ ਕਢਾਏ। ਉਹ ਸੱਚਾ ਪਾਤਸ਼ਾਹ ਹੀ ਡੁੱਬਦੇ ਨੂੰ ਸੰਸਾਰ ਮੋਹ ਸਾਗਰ ਵਿੱਚ ਕੱਢ ਸਕਦਾ ਹੈ। ਥਾਨ ਥਨੰਤਰ ਰਵ ਰਿਆ ਪਾਰਬ੍ਰਹਮ ਪ੍ਰਭ ਸੋਏ, ਕਿਉਂਕਿ ਉਹ ਹਰ ਥਾਂ ਤੇ ਮੌਜੂਦ ਹੈ। ਸਭਨਾ ਦਾਤਾ ਏਕ ਹੈ ਦੂਜਾ ਨਹੀਂ ਕੋਏ। ਦਾਤਾ ਬਖਸ਼ਣ ਵਾਲਾ ਕੇਵਲ ਇੱਕ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਤੇ ਉਸੇ ਦੀ ਸ਼ਰਨੀ ਪੈਣਾ ਚਾਹੀਦਾ। ਤਿਸ ਸ਼ਰਨਾਈ ਛੁਟੀਐ ਕੀਤਾ ਲੋੜਾ ਸੋ ਹੋਏ। ਉਸ ਪਰਮਾਤਮਾ ਦੀ ਸ਼ਰਨ ਜਾ ਕੇ ਛੁਟਕਾਰਾ ਹੁੰਦਾ ਹੈ, ਜੋ ਜੋ ਚਾਹੇ ਉਹ ਕਰਨਾ ਉਹ ਕਰ ਸਕਦਾ ਹੈ। ਤੇ ਫਿਰ ਸਾਕੇ ਜਾ ਕੇ ਸਾਡਾ ਜੀਵਨ ਜਿਹੜਾ ਉਹ ਸਫਲ ਜੀਵਨ ਸਫਲ ਜੀਵਨ ਸੁਣ ਹਰ ਜਪ ਜਪ ਸਦ ਜੀਵਨਾ। ਪਰਮਾਤਮਾ ਨੂੰ ਜਪ ਕੇ ਜ਼ਿੰਦਗੀ ਜਿਉਣੀ ਹੈ, ਜੀਵਨ ਹੈ। ਪ੍ਰਭੂ ਦੀ ਭੁੱਲਣ ਤੋਂ ਬਿਨਾਂ ਕੋਈ ਜੀਵਨ ਨਹੀਂ ਹੈ, ਮ੍ਰਿਤਕ ਸਮਾਨ ਹੈ। ਪੀਵਨਾ ਜਿਤ ਮਨ ਅਘਾਵੈ ਨਾਮ ਅੰਮ੍ਰਿਤ ਰਸ ਪੀਵਨਾ। ਪਰਮਾਤਮਾ ਦੇ ਨਾਮ ਦਾ ਰਸ ਪੀਣਾ ਹੀ ਅਸਲੀ ਪੀਣਾ ਹੈ। ਖਾਵਨਾ ਜਿਤ ਭੁੱਖ ਨਾ ਲਾਗੈ, ਜਿਤ ਭੂਖ ਨਾ ਲਾਗੈ ਸੰਤੋਖ ਸਦਾ ਤ੍ਰਿਪਤੀਵਨਾ। ਸਾਡਾ ਉਹੀ ਖਾਣਾ ਲਾਭ ਹੈ ਜਿਹਦੇ ਨਾਲ ਸਾਡਾ ਮਨ ਤ੍ਰਿਪਤ ਹੋ ਜਾਵੇ। ਐਸੇ ਪਦਾਰਥਾਂ ਦੇ ਖਾਣ ਪੀਣ ਦੇ ਚਸਕਿਆਂ 'ਚ ਪਏ ਹਾਂ ਜਿਹਨਾਂ ਦੀ ਤ੍ਰਿਪਤ ਨਹੀਂ ਹੁੰਦੀ, ਹੋਰ ਲਾਲਸਾ ਵੱਧਦੀ ਜਾਂਦੀ ਹੈ ਤੇ ਉਹਦੇ ਨਾਲ ਜੀਵਨ ਸਫਲ ਨਹੀਂ ਹੁੰਦਾ। ਪਹਿਨ ਰਖ ਪਤ ਪਰਮੇਸ਼ਰ ਫਿਰ ਆ ਗਿਆ ਫਿਰ ਨਾਂਗਿਆ ਨਹੀਂ ਥੀਵਨਾ। ਪਰਮਾਤਮਾ ਦੇ ਨਾਮ ਦਾ ਚੋਲਣਾ ਅਸੀਂ ਪਹਿਨਾਂਗੇ, ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ, ਇਹ ਬਖਸ਼ਿਸ਼ ਪ੍ਰਾਪਤ ਕਰਾਂਗੇ। ਫਿਰ ਨਾਂਗੇ ਨਹੀਂ ਥੀਵਣਾ, ਫਿਰ ਅਸੀਂ ਕੋਈ ਐਸੇ ਕੰਮ ਨਹੀਂ ਕਰਾਂਗੇ ਜਿਹਦੇ ਨਾਲ ਸਾਡੀ ਪਤ ਨੰਗੀ ਹੋ ਜਾਏ, ਅਸੀਂ ਦੁਨੀਆ ਦੇ ਸਾਹਮਣੇ ਭੈੜੇ ਨਸ਼ਰ ਹੋ ਜਾਈਏ। ਭੋਗਣਾ ਮਨ ਮਧੇ ਹਰ ਰਸ ਸਤਸੰਗਤ ਮੈਂ ਲੀਵਨਾ। ਸਤਸੰਗਤ ਲੀਨ ਹੋਣਾ ਹੀ ਸਾਰੇ ਦੁਨੀਆ ਦੇ ਰਸ ਭੋਗਣ ਦੇ ਬਰਾਬਰ ਹੈ। ਜਿਹੜੇ ਇਸ ਆਨੰਦ ਨੂੰ ਪ੍ਰਾਪਤ ਕਰ ਲੈਂਦੇ ਨੇ, ਉਹਨਾਂ ਨੂੰ ਫਿਰ ਇਸ ਸੰਸਾਰੀ ਪਦਾਰਥਾਂ ਦੀ ਭੁੱਖ ਹੀ ਨਹੀਂ ਰਹਿੰਦੀ। ਮਨ ਐਸਾ ਤ੍ਰਿਪਤ ਹੋ ਜਾਂਦਾ ਹੈ, ਮਾਨੋ ਉਹ ਖੁਦ ਦੇ ਹੀ ਸ਼ਹਿਨਸ਼ਾਹ ਬਣ ਜਾਂਦੇ ਨੇ, ਬਾਦਸ਼ਾਹ ਬਣ ਜਾਂਦੇ ਨੇ। ਇਸ ਲਈ ਭਾਈ ਇਹ ਜਿਹੜਾ ਸ਼ਬਦ ਅਸੀਂ ਵਿਚਾਰ ਵਾਸਤੇ ਕੱਲ੍ਹ ਲਿਆ ਸੀ ਕਿ ਮੇਰੇ ਮਨ ਏਕਸ ਸਿਉ ਚਿਤ ਲਾਏ, ਇੱਕ ਪਰਮਾਤਮਾ ਨਾਲ ਚਿੱਤ ਜੋੜ ਕੇ ਰੱਖੋ ਭਾਈ। ਏਕਸ ਬਿਨੁ ਸਭ ਧੰਧ ਹੈ, ਸਭ ਮਿਥਿਆ ਮੋਹ ਮਾਇਆ। ਇਹ ਮੋਹ ਮਾਇਆ ਸਭ ਮਿਥਿਆ ਹੋਇਆ, ਰੱਦ ਕੀਤੀਆਂ ਹੋਈਆਂ ਚੀਜ਼ਾਂ ਨੇ। ਇਹਨਾਂ 'ਚੋਂ ਪੂਰਨ ਤੌਰ ਤੇ ਜੀਵਨ ਦਾ ਖਿੜਾਓ, ਜੀਵਨ ਦਾ ਜੋ ਲਕਸ਼ ਹੈ, ਜੋ ਮਨੋਰਥ ਹੈ, ਪੂਰਾ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।